ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾਵਰੀ ਮਹੱਲਾ ਪੰਜਵਾਂ। ਹਰ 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 ਗੁਣੀ ਹਾਂ, ਜਪੀਐ ਸਹਿਜ ਧੁਣੀ ਹਾਂ। ਸਾਧੂ ਰਸਨ ਭਣੀ ਹਾਂ, ਛੂਟਣ ਬਿਧ ਸੁਣੀ ਹਾਂ, ਪਾਈਐ ਵਡ ਪੁਣੀ ਮੇਰੇ ਮਨਾ। ਰਹਾਉ। ਖੋਜੈ ਜਨ ਮੁਣੀ ਹਾਂ, ਪ੍ਰਭ ਕਾ ਪ੍ਰਭ ਧਣੀ ਹਾਂ, ਦੁਲਭ ਕਲ ਦੁਣੀ ਹਾਂ, ਦੂਖ ਬਿਨਾਸਣੀ ਹਾਂ, ਪ੍ਰਭ ਪੂਰਨ ਆਸਣੀ ਮੇਰੇ ਮਨਾ। ਮਨ ਸੋ ਸੇਵੀਐ ਹਾਂ, ਅਲਖ ਅਪੇਵੀਐ ਹਾਂ, ਤਾ ਸਿਉ ਪ੍ਰੀਤ ਕਰ ਹਾਂ, ਬਿਨਸ ਨ ਜਾਏ ਮਰ ਹਾਂ, ਗੁਰ ਤੇ ਜਾਣਿਆ ਹਾਂ, ਨਾਨਕ ਮਨ ਮਾਨਿਆ ਮੇਰੇ ਮਨਾ। ਗੁਰ ਤੇ ਜਾਣਿਆ ਹਾਂ, ਨਾਨਕ ਮਨ ਮਾਨਿਆ ਮੇਰੇ ਮਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ, ਦਾਸਨ ਦਾਸ ਕਹਿ ਜਨ ਨਾਨਕ, ਜੇਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਮੈਂ ਨਹੀਂ ਕਿਛ ਹੋਰ ਨਹੀਂ ਕਿਛ ਆਹੇ ਨ ਮੋਰਾ, ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਕਵਣ ਕਵਣ ਤੇਰੇ ਗੁਣ ਤੇਰੇ ਕਵਣ ਕਵਣ ਗੁਣ ਤੇਰੇ ਕਹਿ ਕਹਿ ਗਾਵਾਂ। ਤੂੰ ਸਾਹਿਬ ਊਚ ਨਿਧਾਨਾ, ਤੁਮਰੀ ਮਹਿਮਾ ਵਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਕਿਰਪਾ ਕੀਤੀ ਹੈ। ਆਸਾਵਰੀ ਮਹੱਲਾ ਪੰਜਵਾਂ ਆਸਾ ਰਾਗ ਹੈ। ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਆਸਾਵਰੀ ਦਾ ਤੀਜਾ ਸ਼ਬਦ ਤੇ ਲੜੀਵਾਰ ਦਾ ਆਸਾ ਰਾਗ ਦਾ 159 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 409 410 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਹਰ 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 ਗੁਣੀ ਹਾਂ। ਕਹਿੰਦੇ ਭਾਈ ਉਸ ਹਰੀ ਦੁੱਖ ਹਰਨ ਵਾਲੇ ਨੂੰ, ਜਿਹੜਾ ਸਾਰਿਆਂ ਦਾ ਹਰਿਆ ਭਰਿਆ ਕਰਨ ਵਾਲਾ, ਸਭ ਨੂੰ ਮਨ ਰੂਪੀ ਮਨ ਬਾਣੀ ਸਰੀਰ ਕਰਕੇ ਵਿਚਾਰਨਾ ਕਰੋ, ਉਸ ਨੂੰ ਜਪਣਾ ਕਰੋ। ਹਰ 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 ਗੁਣੀ ਹਾਂ, ਉਹਦੇ ਗੁਣ ਗਾਣੇ ਕਰੋ। ਜਪੀਐ ਸਹਿਜ ਧੁਨੀ ਹੈ, ਤੇ ਉਸ ਨੂੰ ਸਹਿਜ ਸ਼ਾਂਤ ਧੁਨੀ ਅਵਸਥਾ ਵਿੱਚ ਆਵਾਜ਼ ਵਿੱਚ ਜਪਣਾ ਕਰੋ, ਉਸ ਨੂੰ ਧਿਆਨਾ ਕਰੋ। ਸਾਧੂ ਰਸਨ ਪਾਣੀ ਹੈ, ਜਿਹੜਾ ਸਾਧੂ ਮਹਾਤਮਾ ਜਨਾਂ ਦੀ ਜੀਭਾ ਦੇ ਦੁਆਰਾ ਸ਼ਾਂਤੀ ਵਾਲੀ ਬਾਣੀ ਨੂੰ ਉਚਾਰਨਾ ਕੀਤਾ ਹੈ, ਤੁਸੀਂ ਵੀ ਉਸ ਬਾਣੀ ਨੂੰ, ਉਸ ਹਰਜਸ ਨੂੰ ਗਾਣਾ ਕਰੋ। ਛੂਟਣ ਬਿਧ ਸੁਣੀ ਹਾ, ਫਿਰ ਕਹਿੰਦੇ ਭਾਈ ਨੇ ਉਹਨਾਂ ਨੇ ਸੰਗਤ ਦੇ ਦੁਆਰਾ, ਸੰਗਤ ਦੀ ਬਦੌਲਤ, ਸੰਗਤ ਦੀ ਕਿਰਪਾ ਦੇ ਨਾਲ ਇਹ ਜਿਹੜੇ ਛੂਟਣ ਸੰਸਾਰਿਕ ਬੰਧਨਾਂ ਤੋਂ ਛੁੱਟ ਗਏ ਨੇ, ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲ ਕੇ ਤੁਸੀਂ ਵੀ ਸੰਗਤ ਦੀ ਬਦੌਲਤ ਇਸ ਬੰਧਨਾਂ ਤੋਂ ਛੁੱਟਣਾ ਕਰੋ। ਪਾਈਐ ਵਡਪੁਣੀ ਮੇਰੇ ਮਨਾ, ਹੇ ਮੇਰੇ ਮਨਾ, ਪਾਈਐ ਮੇਰੇ ਮਨਾ, ਉਹ ਪ੍ਰਮਾਤਮਾ ਮਿਲਦਾ ਪਰ ਹੈ, ਪਰ ਉਹ ਕਿਸ ਕਰਕੇ ਮਿਲਦਾ ਹੈ? ਵੱਡ ਪੁਣੀ, ਵੱਡੇ ਪੁੰਨਾਂ ਕਰਕੇ ਉਹਨੂੰ ਪ੍ਰਾਪਤ ਕਰੀਦਾ ਹੈ। ਪਰ ਜੇ ਸੰਗਤ ਵਿੱਚ ਆ ਜਾਈਏ ਤੇ ਵੱਡੇ ਭਾਗ ਉਜਲੇ ਹੋ ਜਾਣਗੇ ਤੇ ਜਿਹਦੀ ਬਦੌਲਤ ਉਹ ਨਿਰੰਕਾਰ ਦਾ ਦੀਦਾਰ ਮਿਲ ਜਾਏਗਾ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ, ਭਾਈ ਉਸ ਹਰੀ ਦੇ ਗੁਣ ਗਾਣੇ ਕਰ, ਉਸ ਨੂੰ ਨਿਤਾ ਪ੍ਰਤੀ ਸਹਿਜ ਅਵਸਥਾ ਵਿੱਚ ਜਪਣਾ ਕਰ, ਪਿਆਰ ਨਾਲ ਪ੍ਰੇਮਾ ਭਗਤੀ ਨਾਲ ਜਪਣਾ ਕਰ। ਜਿਹੜਾ ਸਾਧੂਆਂ ਦੀ ਰਸਨਾ ਤੇ ਬੈਠ ਕੇ ਨਾਮ ਬੋਲਦਾ ਹੈ ਤੇ ਉਹਨੂੰ ਉਸੇ ਨਾਮ ਨੂੰ ਤੂੰ ਵੀ ਰਟਨ ਕਰਨਾ ਕਰ ਜੇ, ਤੇ ਫਿਰ ਸਾਰੇ ਦੁਨਿਆਵੀ ਬੰਧਨ ਵੀ ਛੁੱਟ ਜਾਣਗੇ। ਇਹ ਫਿਰ ਵੱਡੇ ਭਾਗ ਜਾਗ ਜਾਣਗੇ ਜਿਹਦੀ ਬਦੌਲਤ ਉਹਨੂੰ ਪਾ ਲਏਗਾ। ਰਹਾਉ। ਖੋਜੈ ਜਨ ਮੁਨੀਹਾ, ਉਸ ਨਾਮ ਨੂੰ, ਉਸ ਪ੍ਰਮਾਤਮਾ ਨੂੰ ਜਪਣਾ ਕਰ ਜਿਹਨੂੰ ਮੁਨੀ ਵੀ ਵੱਡੇ ਵੱਡੇ ਖੋਜਦੇ ਲੱਭਦੇ ਥੱਕ ਗਏ ਨੇ। ਸਰਬ ਕਾ ਪ੍ਰਭ ਧਣੀਹਾ, ਜਿਹੜਾ ਮਾਲਕ ਹੈ ਸਾਰੀ ਕੁੱਲ ਖਲਕਤ ਦਾ ਮਾਲਕ ਧਣੀ ਖਸਮ ਹੈ। ਦੁਰਲਭ ਕਲ ਦੁਨੀਹਾ, ਪਰ ਕਲਯੁਗ ਦੇ ਵਿੱਚ ਉਸ ਨੂੰ ਪਾਣਾ ਬਹੁਤ ਕਠਿਨ ਹੈ। ਦੁੱਖ ਬਿਨਾਸ਼ਨੀਹਾ, ਉਹ ਦੁੱਖਾਂ ਦਾ ਵਿਨਾਸ਼ ਕਰਨ ਵਾਲਾ ਵੀ ਹੈ, ਦੁੱਖ ਭੰਜਨ ਦਲ ਸੂਰਮਾ ਵੀ ਹੈ। ਪ੍ਰਭ ਪੂਰਨ ਆਸਨੀ ਮੇਰੇ ਮਨਾ, ਹੇ ਮੇਰੇ ਮਨਾ, ਮਨ ਦੀਆਂ ਸਾਰੀਆਂ ਆਸਾਵਾਂ ਵੀ ਪੂਰਨ ਕਰਨ ਦੇ ਸਮਰੱਥ ਹੈ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਹਰ ਪਾਈਐ ਮੇਰੇ ਮਨਾ। ਵੀ ਕਹਿੰਦੇ ਉਹ ਪ੍ਰਮਾਤਮਾ ਨੂੰ ਪਾਣਾ ਕਰ ਜਿਹੜਾ ਸਾਰੀਆਂ ਆਸਾਵਾਂ ਪੂਰਨ ਕਰਨ ਦੇ ਸਮਰੱਥ ਹੈ। ਮਨ ਸੋ ਸੇਵੀਐ ਹਾਂ, ਮਨ ਕਰਕੇ ਉਸ ਨੂੰ ਸੇਵਨਾ ਕਰ। ਕਿਹਨੂੰ? ਅਲਖ ਅਭੇਵੀਐ ਹਾਂ, ਜਿਹੜਾ ਲਖਣ ਤੋਂ ਪਰੇ ਹੈ, ਭੇਦ ਪਾਉਣ ਤੋਂ ਵੀ ਪਰੇ ਹੈ, ਉਸ ਨੂੰ ਜਪਣਾ ਕਰ, ਅਖ ਲਖਣਾ ਕਰ। ਤਾ ਸਿਉ ਪ੍ਰੀਤ ਕਰ ਹਾਂ, ਇਸ ਲਈ ਉਸ ਪ੍ਰਮਾਤਮਾ ਨਾਲ ਪ੍ਰੀਤ ਕਰ ਜਿਹੜਾ ਨਾ ਤਾਂ ਜੰਮਣ ਮਰਨ ਜਾਂਦਾ, ਨਾ ਕਿਸੇ ਦੇ ਗਿਣਤੀ ਮਿੰਤੀ ਜਾਂਦਾ, ਨਾ ਗੱਲਾਂ ਨਾ ਸਿਫਤੀ ਆਂਦੀ, ਨਾ ਉਹਨੂੰ ਅੰਤ ਨਾ ਸਿਫਤੀ ਕਹਿਣ, ਨਾ ਅੰਤ ਨਾ ਕਰਨਾ ਦੇਣ, ਨਾ ਅੰਤ ਨਾ ਵੇਖਣ ਸੁਣਨਾ, ਅੰਤ ਨਾ ਜਾਪੈ ਕਿਆ ਮਨ ਮੰਤ, ਅੰਤ ਨਾ ਜਾਪੈ ਕੀਤਾ ਕਾਰ, ਅੰਤ ਨਾ ਜਾਪੈ ਪਾਰਾਵਾਰ, ਅੰਤ ਕਾਰਨ ਕੀਤੇ ਬਿਲ ਲਾਹੇ, ਤਾਂ ਕਿ ਅੰਤ ਨਾ ਪਾਏ ਜਾਏ। ਜਿਹੜੀ ਆਹ ਸਿਫਤ ਸਤਿਗੁਰਾਂ ਨੇ ਜਪਜੀ ਸਾਹਿਬ 'ਚ ਉਚਾਰੀ ਹੈ ਭਾਈ, ਸਿਫਤਾਂ ਦੇ ਨਾਲ, ਵਡਿਆਈਆਂ ਦੇ ਨਾਲ, ਸੁਣਨ ਵੇਖਣ ਦੇ ਨਾਲ, ਜਪਣ ਦੇ ਨਾਲ, ਬੋਲਣ ਦੇ ਨਾਲ ਉਹਦਾ ਕੋਈ ਅੰਤ ਨਹੀਂ ਹੈ। ਇਸ ਲਈ ਉਸ ਦੇ ਨਾਲ ਪ੍ਰੀਤ ਕਰਨੀ ਕਰ। ਬਿਨਸ ਨ ਜਾਏ ਮਰਹਾ, ਨਾ ਉਹ ਬਿਨਸਦਾ ਹੈ ਤੇ ਨਾ ਉਹ ਬਿਨਸਣ ਦਿੰਦਾ ਹੈ, ਨਾ ਉਹ ਮਰਦਾ ਹੈ ਨਾ ਮਰਨ ਦਿੰਦਾ ਹੈ। ਗੁਰ ਤੇ ਜਾਣਿਆ, ਪਰ ਇਹ ਅਕਲ, ਇਹ ਸੁਮੱਤ ਮੈਂ ਗੁਰੂ ਪਾਸੋਂ ਪ੍ਰਾਪਤ ਕੀਤੀ ਹੈ। ਨਾਨਕ ਮਨ ਮਾਨਿਆ ਮੇਰੇ ਮਨਾ, ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਨੇ ਭਾਈ ਇਸ ਲਈ ਦਾਸ ਨਾਨਕ ਦਾ ਵੀ ਮੇਰਾ ਜਿਹੜਾ ਮਨ ਹੈ, ਮੜੂਆ ਹੈ, ਇਹ ਮੰਨ ਗਿਆ, ਹੁਣ ਨਾਮ ਦਾ ਰਸ ਮੰਨਣਾ ਕਰਦਾ ਹੈ, ਆਨੰਦ ਮੰਨਣਾ ਕਰਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ, ਗੁਰੂ ਅਰਜਨ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ। ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨ ਛੁਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦਿਓ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।